ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸੋ ਇੱਕ ਹੋਰ ਵੀਡੀਓ ਲੈ ਕੇ ਮੈਂ ਗੁਰਿੰਦਰ ਹਾਜ਼ਰ ਹੋਇਆ ਤੇ ਇੱਕ ਉਹੀ ਵਿਸ਼ਾ ਲੈ ਕੇ ਹਾਜ਼ਰ ਹੋਇਆ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਦਾ, ਤੁਹਾਡੀ ਜ਼ਿੰਦਗੀ ਦੇ ਵਿੱਚ ਮੋਟੀਵੇਸ਼ਨ ਭਰ ਸਕਦਾ। ਮੈਂ ਵਿਸ਼ੇ ਵਾਰ-ਵਾਰ ਰਿਪੀਟ ਵੀ ਕਰਦਾ ਕਈ ਵੀਡੀਓਜ਼ ਦੇ ਵਿੱਚ ਤੇ ਉਹ ਜਾਣ ਬੁੱਝ ਕੇ ਕਰਦਾ। ਉਹਦਾ ਇੱਕੋ ਇੱਕ ਮਕਸਦ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵਿਟੀ ਬਣੀ ਰਹੇ। ਜੇ ਤੁਸੀਂ ਭੁੱਲਣ ਵੀ ਲੱਗੋ, ਵੀਡੀਓ ਦੇਖ ਕੇ ਫਿਰ ਤੁਹਾਡੀ ਜਿਹੜੀ ਐਨਰਜੀ ਆ ਜ਼ਿੰਦਗੀ ਜਿਉਣ ਨੂੰ ਲੈ ਕੇ, ਉਹ ਬਰਕਰਾਰ ਰਹਿ ਸਕੇ। ਸੋ ਅੱਜ ਤਿੰਨ ਚੀਜ਼ਾਂ ਬਾਰੇ ਗੱਲ ਕਰਨੀ ਆ, ਜੋ ਅੱਜ ਦਾ ਵਿਸ਼ਾ ਵਾ, ਕਿ ਉਹ ਤਿੰਨ ਚੀਜ਼ਾਂ ਤੁਹਾਨੂੰ ਬਰਬਾਦ ਕਰ ਸਕਦੀਆਂ ਨੇ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਸਾਨੂੰ ਬਾਹਰ ਜ਼ਰੂਰ ਕਰਨਾ ਚਾਹੀਦਾ ਤੇ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਸੁਖਾਲੀ ਹੋ ਜਾਊਗੀ, ਖੂਬਸੂਰਤ ਹੋ ਜਾਊਗੀ। ਸੋ ਕਿਹੜੀਆਂ ਨੇ ਉਹ ਤਿੰਨ ਚੀਜ਼ਾਂ? ਆਜੋ ਜੀ, ਕਰਦੇ ਹਾਂ ਗੱਲਬਾਤ। ਪਹਿਲੀ ਚੀਜ਼ ਜਿਹੜੀ ਤੁਹਾਨੂੰ ਬਰਬਾਦ ਕਰ ਸਕਦੀ ਆ, ਉਹ ਆ ਜੀ ਤੁਹਾਡਾ ਗੁੱਸਾ। ਕਈ ਵਾਰੀ ਗੱਲ ਹੋਈ ਆ ਕਿ ਗੁੱਸੇ ਦੇ ਵਿੱਚ ਚੁੱਕੇ ਹੋਏ ਕਦਮ ਤੁਹਾਡੀ ਸਾਰੀ ਜ਼ਿੰਦਗੀ ਨੂੰ ਹਿਲਾ ਸਕਦੇ ਨੇ, ਤੁਹਾਡੀ ਸਾਰੀ ਜ਼ਿੰਦਗੀ ਤਬਾਹ ਕਰ ਸਕਦੇ ਨੇ। ਸੋ ਗੁੱਸਾ ਦੇਖੋ, ਕਈ ਵਾਰੀ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਇਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਵਾ ਕਿ ਆਪਾਂ ਨੂੰ ਗੁੱਸਾ ਆਉਣਾ ਇੱਕ ਕੁਦਰਤੀ ਜਿਹੀ ਗੱਲ ਹੋ ਜਾਂਦੀ ਆ। ਪਰ ਬੰਦਾ ਤਾਂ ਉਹੀ ਆ ਨਾ ਜਿਹੜਾ ਉਹਨਾਂ ਹਾਲਾਤਾਂ ਨੂੰ ਮੈਨੇਜ ਕਰਨਾ ਸਿੱਖ ਜੇ, ਆਪਣੇ ਗੁੱਸੇ ਨੂੰ ਉੱਥੇ ਕੰਟਰੋਲ ਕਰਨਾ ਸਿੱਖ ਜੇ, ਜੇਤੂ ਤਾਂ ਉਹ ਆ। ਸੋ ਆਪਾਂ ਸੜਕ ਤੇ ਜਾ ਰਹੇ ਆ, ਕਿਤੇ ਕਿਸੇ ਨਾਲ ਉਦਾਂ ਹੀ ਫੇਟ ਵੱਜ ਗਈ, ਭਾਵੇਂ ਵੱਜਦੀ ਵੱਜਦੀ ਰਹਿ ਗਈ, ਸਾਡਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ। ਕਿਸੇ ਨੇ ਸਾਡੀ ਆ ਕੇ ਨਿੰਦਾ ਕਰਤੀ ਤਾਂ ਵੀ ਸਾਡਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਆਪਾਂ ਗੁੱਸਾ ਕਰਦੇ ਹਾਂ ਤੇ ਉਹ ਗੁੱਸਾ ਕਈ ਵਾਰੀ ਇਹੋ ਜਿਹਾ ਭਿਆਨਕ ਰੂਪ ਧਾਰਨ ਕਰ ਜਾਂਦਾ, ਫਿਰ ਇਹੋ ਜਿਹੇ ਸ਼ਬਦ ਆਪਾਂ ਮੂੰਹੋਂ ਕੱਢਦੇ ਹਾਂ, ਫਿਰ ਉਹ ਕੋਰਟ ਕਚਹਿਰੀਆਂ ਹੋਰ ਪਤਾ ਨਹੀਂ ਆਪਾਂ ਨੂੰ ਕੀ ਕੁਝ ਦਿਖਾ ਦਿੰਦੇ ਨੇ ਉਹ ਮੂੰਹੋਂ ਕੱਢੇ ਹੋਏ ਸ਼ਬਦ। ਸੋ ਜੇ ਤੁਸੀਂ ਗੁੱਸੇ ਤੇ ਕਾਬੂ ਰੱਖਣਾ ਜਾਣਦੇ ਹੋ, ਤੁਸੀਂ ਇੱਕ ਕਾਮਯਾਬ ਇਨਸਾਨ ਹੋ, ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਮਾਰ ਨਹੀਂ ਖਾਓਗੇ। ਸੋ ਗੁੱਸੇ ਤੇ ਕਾਬੂ ਰੱਖਣਾ ਸਿੱਖੋ। ਦੂਜੀ ਚੀਜ਼ ਆ ਜੀ ਤੁਹਾਡਾ ਡਰ। ਕਿਸੇ ਵੀ ਤਰ੍ਹਾਂ ਦਾ ਡਰ ਹੋਵੇ, ਤੁਹਾਨੂੰ ਤਬਾਹ ਕਰ ਦੂਗਾ। ਤੁਹਾਨੂੰ ਆਪਣੇ ਫਿਊਚਰ ਨੂੰ ਲੈ ਕੇ ਡਰ ਆ, ਕਰੀਅਰ ਨੂੰ ਲੈ ਕੇ ਡਰ ਆ, ਪਰਿਵਾਰ ਨੂੰ ਲੈ ਕੇ ਡਰ ਆ, ਅੱਜ ਤੁਸੀਂ ਪੈਸਾ ਕਮਾ ਰਹੇ ਹੋ, ਪੈਸਾ ਤੁਹਾਡੇ ਕੋਲੋਂ ਚਲਿਆ ਨਾ ਜਾਵੇ, ਇਹ ਡਰ ਆ, ਤੁਹਾਡਾ ਪਰਿਵਾਰ ਸੜਕ ਤੇ ਨਾ ਆ ਜੇ, ਇਹ ਡਰ ਆ ਤੁਹਾਨੂੰ। ਤੁਸੀਂ ਕਿਸੇ ਚੀਜ਼ ਨੂੰ ਪਾਉਣ ਦੇ ਲਈ ਮਿਹਨਤ ਕਰ ਰਹੇ ਹੋ, ਗੋਲ ਹਾਸਲ ਕਰਨਾ ਚਾਹੁੰਦੇ ਹੋ, ਉਹ ਵੀ ਡਰ ਕੇ ਮਿਹਨਤ ਕਰ ਰਹੇ ਹੋ, ਉਹ ਡਰ ਆ। ਤੁਸੀਂ ਉਹ ਮੁਕਾਮ ਹਾਸਲ ਕਰ ਲਿਆ, ਉੱਥੇ ਪਹੁੰਚ ਕੇ ਤੁਹਾਨੂੰ ਇਹ ਡਰ ਆ ਵੀ ਕਿਤੇ ਇਹ ਮੇਰੇ ਕੋਲੋਂ ਖੁੱਸ ਨਾ ਜਾਵੇ ਚੀਜ਼, ਜਿੱਥੇ ਮੈਂ ਇੰਨਾ ਸਟਰਗਲ ਕਰਕੇ ਪਹੁੰਚਿਆ ਵਾਂ। ਉਸ ਤੋਂ ਬਾਅਦ ਕੋਈ ਵੀ ਕੰਪੀਟੀਸ਼ਨ ਲੜਨ ਜਾਂਦੇ ਹੋ, ਐਗਜ਼ਾਮ ਦੇਣ ਜਾਂਦੇ ਹੋ, ਫੇਲ ਨਾ ਹੋ ਜਾਂ, ਇਹ ਡਰ ਆ। ਕਿਸੇ ਇਨਸਾਨ ਦਾ ਡਰ ਹੋ ਸਕਦਾ ਕਿ ਉਹ ਇਨਸਾਨ ਆ ਕੇ ਮੈਨੂੰ ਨੁਕਸਾਨ ਨਾ ਪਹੁੰਚਾ ਦੇਵੇ। ਕਈ ਲੋਕ ਆਪਣੇ ਆਪ ਤੋਂ ਹੀ ਡਰੀ ਜਾਂਦੇ ਨੇ, ਪਤਾ ਨਹੀਂ ਤਰ੍ਹਾਂ ਤਰ੍ਹਾਂ ਦੇ ਫੋਬੀਆਜ਼ ਨੇ ਜਿਹੜੇ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਵੜੇ ਹੋਏ ਆ। ਸੋ ਇਹ ਜਿਹੜਾ ਡਰ ਆ, ਉਹ ਆਪਾਂ ਨੂੰ ਕੱਢਣਾ ਚਾਹੀਦਾ। ਇਹ ਦੂਰ ਕਰਨ ਦੇ ਲਈ ਜਿਹੜੀਆਂ ਵੀ ਤਕਨੀਕਾਂ ਵਰਤੀਆਂ ਜਾ ਸਕਦੀਆਂ, ਉਹ ਜ਼ਰੂਰ ਵਰਤੋ। ਇੱਕੋ ਡਰ ਦਿਲ ਦੇ ਵਿੱਚ ਹਮੇਸ਼ਾ ਰੱਖਣਾ ਵਾ, ਉਹ ਆ ਜੀ ਪਰਮਾਤਮਾ ਦਾ। ਹੋਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਸ਼ੈ ਤੋਂ ਡਰਨ ਦੀ ਲੋੜ ਨਹੀਂ। ਜਿੰਦਾ ਦਿਲੀ ਦੇ ਨਾਲ ਜ਼ਿੰਦਗੀ ਜੀਓ ਤੇ ਤੁਸੀਂ ਜੇਤੂ ਇਨਸਾਨ ਬਣੋਗੇ।
ਤੀਜੀ ਚੀਜ਼ ਜਿਹੜੀ ਤੁਹਾਨੂੰ ਤਬਾਹ ਕਰ ਸਕਦੀ ਆ, ਤੁਹਾਡਾ ਆਲਸ। ਤੁਹਾਡਾ ਜ਼ਿੰਦਗੀ ਦਾ ਕੋਈ ਵੀ ਨਿਯਮ ਨਹੀਂ ਆ। ਤੁਸੀਂ ਹਰ ਕੰਮ ਨੂੰ ਲਟਕਾਉਂਦੇ ਹੋ, ਕੱਲ੍ਹ ਤੇ ਪਾਉਂਦੇ ਹੋ, ਕਰ ਲਾਂਗੇ ਯਾਰ, ਕੋਈ ਗੱਲ ਨਹੀਂ, ਬਹੁਤ ਸਮਾਂ ਪਿਆ ਵਾ। ਤੁਸੀਂ ਲਾਰੇ ਲਾਉਂਦੇ ਹੋ ਦੂਜੇ ਨੂੰ, ਤੁਸੀਂ ਸਮੇਂ ਦੇ ਪਾਬੰਦ ਨਹੀਂ ਹੈਗੇ, ਪੰਕਚੁਅਲ ਨਹੀਂ ਹੈਗੇ, ਕੋਈ ਵੀ ਡਿਸਿਪਲਨ ਤੁਹਾਡੀ ਲਾਈਫ ਦੇ ਵਿੱਚ ਨਹੀਂ ਹੈਗਾ। ਤੁਸੀਂ ਸਮੇਂ ਸਿਰ ਸੋ ਨਹੀਂ ਸਕਦੇ, ਤੁਸੀਂ ਸਮੇਂ ਸਿਰ ਉੱਠ ਨਹੀਂ ਸਕਦੇ ਤੇ ਬਹੁਤ ਜ਼ਿਆਦਾ ਤੁਹਾਨੂੰ ਹਰ ਸਮੇਂ ਥਕਾਵਟ ਮਹਿਸੂਸ ਹੋਈ ਜਾਂਦੀ ਆ, ਹਨਾ। ਇੱਕ ਤਾਂ ਥਕਾਵਟ ਮਹਿਸੂਸ ਹੁੰਦੀ ਆ ਕਿ ਸਾਨੂੰ ਕੋਈ ਹੈਲਥ ਇਸ਼ੂਜ਼ ਨੇ, ਕੋਈ ਸਾਨੂੰ ਫਿਜ਼ੀਕਲੀ ਕੋਈ ਕਮੀ ਆ ਸਾਡੇ ਵਿੱਚ, ਹੈ ਨਾ, ਤਾਂ ਉਹਦਾ ਤਾਂ ਚਲੋ ਡਾਕਟਰਾਂ ਦੀ ਸਲਾਹ ਦੇ ਨਾਲ ਇਲਾਜ ਕਰਾਓ, ਪਰ ਕਈ ਲੋਕਾਂ ਨੂੰ ਵੈਸੇ ਹੀ ਆਦਤ ਆ, ਉਹਨਾਂ ਨੇ ਸਰੀਰ ਇਹੋ ਜਿਹਾ ਬਣਾਇਆ ਹੋਇਆ ਵਾ ਕਿ ਉਹ ਆਲਸ ਦੇ ਮਾਰੇ ਹੋਏ ਨੇ। ਸੋ ਇਹਨੂੰ ਵੀ ਜ਼ਰੂਰ ਸੁਧਾਰ ਕਰਨਾ ਚਾਹੀਦਾ ਜੇ ਤੁਸੀਂ ਇੱਕ ਜੇਤੂ ਇਨਸਾਨ ਬਣਨਾ ਚਾਹੁੰਦੇ ਹੋ। ਸੋ ਹੁਣ ਕਈ ਲੋਕ ਕਹਿਣਗੇ ਜੀ ਤੁਸੀਂ ਦੱਸ ਤਾਂ ਦਿੰਦੇ ਹੋ ਪਰ ਉਹਦਾ ਹੱਲ ਨਹੀਂ ਦੱਸਦੇ, ਗੱਲਾਂ ਜ਼ਰੂਰ ਕਰ ਲੈਂਦੇ ਹੋ। ਇਹ ਤਿੰਨ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਇੱਕ ਤੁਹਾਡਾ ਗੁੱਸਾ, ਇੱਕ ਤੁਹਾਡਾ ਡਰ, ਇੱਕ ਆਲਸ, ਇਹਨਾਂ ਨੂੰ ਦੂਰ ਕਰਨ ਦੇ ਲਈ ਉਹੀ ਤਕਨੀਕਾਂ ਤੁਸੀਂ ਵਰਤ ਸਕਦੇ ਹੋ ਜਿਹਦੇ ਬਾਰੇ ਅਕਸਰ ਆਪਾਂ ਗੱਲਾਂ ਕਰਦੇ ਹਾਂ। ਮੈਡੀਟੇਸ਼ਨ ਕਰੋ, ਫਿਜ਼ੀਕਲ ਐਕਟੀਵਿਟੀ ਕਰੋ, ਆਪਣਾ ਜਿਹੜਾ ਖਾਣ ਪੀਣ ਆ ਉਹਦੇ ਵਿੱਚ ਸੁਧਾਰ ਕਰੋ, ਚੰਗਾ ਖਾਓ ਪੀਓ, ਆਪਣੇ ਸਰੀਰ ਨੂੰ ਥੋੜ੍ਹਾ ਬਹੁਤਾ ਕਸ਼ਟ ਆ ਜਿਹੜਾ ਉਹ ਅੱਧੇ ਘੰਟੇ ਲਈ, 1 ਘੰਟੇ ਲਈ ਜ਼ਰੂਰ ਦਿਨ ਦੇ ਵਿੱਚ ਦਿਓ, ਮੈਡੀਟੇਸ਼ਨ ਕਰੋ, ਧਿਆਨ ਲਗਾਓ। ਇਹ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਨਿਜਾਤ ਜ਼ਰੂਰ ਮਿਲ ਜੂਗੀ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ ਤੇ ਤੁਹਾਡੇ ਲਈ ਬਹੁਤ ਹੈਲਪਫੁਲ ਵੀ ਹੋਈ ਹੋਊਗੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਜਲਦੀ ਹਾਜ਼ਰ ਹੁੰਨਾ ਜੀ।